ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ ਭਾਗ ਪੰਜ। ਦਲਵੀਰ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਬਲਵਿੰਦਰ ਨੂੰ ਬਹੁਤ ਗੁੱਸਾ ਆਇਆ। ਬਲਵਿੰਦਰ ਨੇ ਮਨਜੀਤ ਨੂੰ ਤਿਆਰ ਹੋਣ ਨੂੰ ਕਿਹਾ ਤੇ ਆਪ ਬੱਚਿਆਂ ਦੇ ਕੱਪੜੇ ਬੈਗ ਵਿੱਚ ਪਾਉਣ ਲੱਗਾ। ਦਲਵੀਰ ਨੇ ਬਲਵਿੰਦਰ ਦੇ ਬਾਹਰ ਗਏ ਤੋਂ ਕਿਹਾ, "ਭੈਣੇ ਥੋੜ੍ਹਾ ਛੇਤੀ ਕਰੋ, ਭਾਜੀ ਬਹੁਤ ਗੁੱਸੇ ਵਿੱਚ ਨੇ। ਪਤਾ ਨੀ ਜੇ ਬੇਬੇ ਜੀ ਫਿਰ ਬੋਲਣ ਲੱਗ ਗਏ।" ਬਲਵਿੰਦਰ: ਬੇਬੇ ਕੀ ਗੱਲ, ਮਨਜੀਤ ਕਿਉਂ ਪੇਕੇ ਜਾਵੇ? ਇਹ ਘਰ ਉਹਦਾ ਵੀ ਓਨਾ ਈ ਆ ਜਿੰਨਾ ਮੇਰਾ ਤੇ ਤੇਰਾ। ਘੱਟੋ-ਘੱਟ ਦਲਵੀਰ ਆਏ ਦੀ ਤਾਂ ਲਿਹਾਜ਼ ਰੱਖ ਲੈਂਦੀ। ਕਿੰਨਾ ਕੁਝ ਸੁਣਾ ਦਿੱਤਾ। ਬੇਬੇ: ਇਹ ਘਰ ਸਿਰਫ਼ ਮੇਰਾ ਏ। ਜੇ ਤੈਨੂੰ ਮੇਰੇ ਬੋਲਣ ਦੀ ਤਕਲੀਫ਼ ਆ ਤਾਂ ਤੂੰ ਵੀ ਨਾਲ ਹੀ ਚਲਿਆ ਜਾ। ਬੇਬੇ ਜੀ ਬਲਵਿੰਦਰ ਨੂੰ ਬਹੁਤ ਬੋਲੀ, "ਮੇਰੇ ਘਰੋਂ ਲੈ ਜਾ ਇਹਨਾਂ ਤਿੰਨਾਂ ਨੂੰ, ਨਿਕਲੋ ਮੇਰੇ ਘਰੋਂ ਸਾਰੇ ਜਾਣੇ।" ਬੇਬੇ: ਤੂੰ ਹੁਣ ਮੈਨੂੰ ਘਰੋਂ ਕੱਢੀ ਜਾਂਦੀ ਆਂ, ਫਿਰ ਤੂੰ ਪੋਤੇ ਨਾਲ ਵੀ ਆਹੀ ਕੁਝ ਕਰੇਂਗੀ। ਬੇਬੇ: ਤੂੰ ਨਿਕਲ ਮੇਰੇ ਘਰੋਂ, ਮੁੜ ਕੇ ਮੈਨੂੰ ਮੂੰਹ ਨਾ ਦਿਖਾਈਂ। ਬਲਵਿੰਦਰ ਅੰਦਰ ਆ ਗਿਆ ਤੇ ਦਲਵੀਰ ਨੂੰ ਕਿਹਾ, ਗੱਡੀ ਵਿੱਚ ਸਮਾਨ ਰੱਖ ਲੈ। ਮਨਜੀਤ ਨੇ ਬਲਵਿੰਦਰ ਨੂੰ ਕਿਹਾ, ਦੇਖੋ ਜੀ, ਮੈਂ ਇਕੱਲੀ ਨੇ ਨੀ ਜਾਣਾ, ਆਪਾਂ ਕੱਲ੍ਹ ਨੂੰ ਆਥਣੇ ਚੱਲਾਂਗੇ।
ਮਨਜੀਤ ਨੇ ਕਿਹਾ, "ਬੇਬੇ ਜੀ ਤਾਂ ਜੋ ਤਕਲੀਫ਼ ਦਿੰਦੇ ਨੇ, ਹੁਣ ਤੁਸੀਂ ਵੀ।" ਪਹਿਲੀ ਵਾਰ ਮਨਜੀਤ ਨੇ ਬੇਬੇ ਜੀ ਨੂੰ ਕਿਹਾ। ਮਨਜੀਤ ਦੀ ਹਾਲਤ ਦੇਖ ਕੇ ਬਲਵਿੰਦਰ ਨੇ ਕਿਹਾ, "ਚੱਲ ਠੀਕ ਆ, ਮੈਂ ਵੀ ਚੱਲਦਾਂ ਨਾਲ।" ਬਲਵਿੰਦਰ ਨੇ ਦਲਵੀਰ ਨੂੰ ਸਮਝਾਇਆ ਕਿ ਦਲਵੀਰ, ਜੋ ਵੀ ਬੇਬੇ ਨੇ ਕੀਤਾ, ਉਹ ਅੱਜ ਘਰ ਜਾ ਕੇ ਬੀਬੀ ਤੇ ਬਾਪੂ ਜੀ ਨੂੰ ਨਾ ਦੱਸੀਂ। ਘਰੇ ਸ਼ਗਨਾਂ ਦਾ ਦਿਨ ਆ, ਫਿਰ ਕਿਸੇ ਨੇ ਖੁਸ਼ ਨੀ ਰਹਿਣਾ। ਮੈਂ ਤੇ ਮਨਜੀਤ ਅਸੀਂ ਕੱਲ੍ਹ ਨੂੰ ਆਵਾਂਗੇ। ਦਲਵੀਰ: ਨਹੀਂ ਭਾਅ ਜੀ, ਤੁਸੀਂ ਮੇਰੇ ਨਾਲ ਚੱਲੋ। ਬਲਵਿੰਦਰ: ਨਹੀਂ ਦਲਵੀਰ, ਤੂੰ ਚੱਲ ਘਰ ਨੂੰ। ਮੰਗਣੇ ਤੱਕ ਚੁੱਪ ਰਹੀਂ, ਬਾਅਦ ਵਿੱਚ ਨੀ ਤੈਨੂੰ ਰੋਕਦਾ। ਅਸੀਂ ਰੌਲ ਭੈਣ ਕੋਲ ਜਾਣਾ, ਥੋਡੇ ਕੋਲ ਕੱਲ੍ਹ ਨੂੰ ਆਉਂਦੇ ਆਂ। ਬਲਵਿੰਦਰ ਤੇ ਮਨਜੀਤ ਆਪਣੀ ਗੱਡੀ ਵਿੱਚ ਘਰੋਂ ਤੁਰ ਪਏ। ਦਲਵੀਰ ਉਦਾਸ ਮਨ ਨਾਲ ਆਪਣੀ ਭੈਣ ਦੇ ਘਰੋਂ ਤੁਰਿਆ। ਬਲਵਿੰਦਰ ਹੋਣੀਂ ਹਨੇਰਾ ਹੁੰਦੇ ਨੂੰ ਭੈਣ ਕੋਲ ਪਹੁੰਚ ਗਏ। ਬਲਵਿੰਦਰ ਦੀ ਗੱਡੀ ਆਈ ਦੇਖ ਕੇ ਛਿੰਦਰ ਬਾਹਰ ਆਈ ਤਾਂ ਉਹ ਹੈਰਾਨ ਸੀ ਕਿ ਨਾਲ ਮਨਜੀਤ ਵੀ ਆਈ ਆ। ਖੁਸ਼ੀ ਤੇ ਗੁਰੀ ਨੂੰ ਛਿੰਦਰ ਮੁੰਡਿਆਂ ਕੋਲ ਅੰਦਰ ਛੱਡ ਆਈ। ਛਿੰਦਰ ਨੇ ਬਲਵਿੰਦਰ ਤੇ ਮਨਜੀਤ ਨੂੰ ਜਦੋਂ ਉਦਾਸ ਦੇਖਿਆ ਤੇ ਪੁੱਛਿਆ, "ਕੀ ਹੋਇਆ?" ਉਦੋਂ ਤੱਕ ਜਗਤਾਰ ਵੀ ਖੇਤੋਂ ਆ ਗਿਆ।
ਬੇਬੇ ਨੇ ਜੋ ਵੀ ਅੱਜ ਕੀਤਾ, ਕਿਹਾ, ਸਾਰਾ ਕੁਝ ਦੱਸ ਦਿੱਤਾ। ਸ਼ਿੰਦਰ ਹੋਣੀਂ ਵੀ ਸੁਣ ਕੇ ਬਹੁਤ ਦੁਖੀ ਹੋਏ। ਜਗਤਾਰ। ਕੱਲ੍ਹ ਨੂੰ ਪਹਿਲਾਂ ਬੇਬੇ ਨਾਲ ਗੱਲ ਕਰਦੇ ਆਂ। ਸ਼ਿੰਦਰ ਪਤੀ ਜਗਤਾਰ ਨੂੰ ਰੋਕਦੇ ਹੋਏ ਕਹਿਣ ਲੱਗੀ, ਨਹੀਂ, ਉਹਦੇ ਨਾਲ ਬਹੁਤ ਵਾਰੀ ਗੱਲ ਕਰ ਲਈ। ਬਥੇਰਾ ਸਮਝਾ ਲਿਆ। ਬੇਬੇ ਤੇ ਸਾਡੇ ਨਾਨਕੇ ਆਪਸ ਵਿੱਚ ਸਾਰੀ ਉਮਰ ਨੀ ਵਰਤੇ। ਜਿੰਨਾ ਸਮਾਂ ਬਾਪੂ ਜੀ ਸੀ ਤਾਂ ਕਦੇ-ਕਦੇ ਵੱਡੇ ਮਾਮਾ ਜੀ ਆ ਜਾਂਦੇ ਸੀ। ਬਾਅਦ ਵਿੱਚ ਸਾਰੇ ਰਿਸ਼ਤੇਦਾਰ ਟੁੱਟ ਗਏ। ਨਾਨਕਿਆਂ ਵੱਲੋਂ ਸਾਡੇ ਦੋਵਾਂ ਭੈਣ-ਭਰਾਵਾਂ ਦੇ ਵਿਆਹ ਵੀ ਨਹੀਂ ਕੋਈ ਆਇਆ। ਬਲਵਿੰਦਰ। ਭਾਜੀ, ਤੁਸੀਂ ਦੱਸੋ ਮੈਂ ਕੀ ਕਰਾਂ? ਬੇਬੇ ਤਾਂ ਘਰ ਮਨਜੀਤ ਹੁਣਾਂ ਨੂੰ ਨਹੀਂ ਟਿਕਣ ਦਿੰਦੀ। ਮੈਨੂੰ ਵੀ ਘਰੋਂ ਕੱਢ ਦਿੱਤਾ। ਮੈਨੂੰ ਤਾਂ ਪਤਾ ਨਹੀਂ ਲੱਗਣਾ ਸੀ ਜੇ ਅੱਜ ਦਲਬੀਰ ਦੇ ਸਾਹਮਣੇ ਸਾਰਾ ਕੁਝ ਨਾ ਹੁੰਦਾ। ਬਲਵਿੰਦਰ ਆਪਣੀ ਬੇਬੇ ਵੱਲੋਂ ਬਹੁਤ ਦੁਖੀ ਸੀ। ਮਨਜੀਤ ਨੇ ਤਾਂ ਕਦੇ ਬਲਵਿੰਦਰ ਨੂੰ ਨਾ ਆਪਣੇ ਬੀਬੀ-ਬਾਪੂ ਜੀ ਨੂੰ ਕੁਝ ਨਹੀਂ ਦੱਸਿਆ ਸੀ। ਦਲਬੀਰ ਕਰਕੇ ਸਭ ਨੂੰ ਪਤਾ ਲੱਗ ਗਿਆ। ਸ਼ਿੰਦਰ। ਬਲਵਿੰਦਰ, ਤੂੰ ਐਵੇਂ ਕਰ, ਕੱਲ੍ਹ ਨੂੰ ਸ਼ਹਿਰ ਜਾ ਕੇ ਕੋਈ ਘਰ ਦੇਖ ਲਾ। ਮਨਜੀਤ ਹੁਣਾਂ ਨੂੰ ਇੱਥੇ ਮੇਰੇ ਕੋਲ ਛੱਡ ਦੇ। ਮਨਜੀਤ। ਭੈਣ ਜੀ, ਕੀ ਕਹੀ ਜਾਂਦੇ ਓ? ਬੇਬੇ ਜੀ ਭਲਾ ਇਕੱਲੇ ਕਿਵੇਂ ਰਹਿਣਗੇ? ਸ਼ਿੰਦਰ। ਬਥੇਰੀ ਖੁਸ਼ ਰਹੂਗੀ ਉਹ। ਉਹਨੂੰ ਕਿਸੇ ਨਾਲ ਪਿਆਰ ਨਹੀਂ। ਉਹ ਤਾਂ ਮੇਰੇ ਨਾਲ ਵੀ ਇਹੀ ਕੁਝ ਕਰਦੀ ਸੀ।
ਉਹ ਤਾਂ ਭਲੇ ਵੇਲੇ ਮੈਨੂੰ ਸਹੁਰਾ ਪਰਿਵਾਰ ਵਧੀਆ ਮਿਲ ਗਿਆ। ਸ਼ਿੰਦਰ ਤੇ ਜਗਤਾਰ ਦੇ ਸਮਝਾਉਣ 'ਤੇ ਮਨਜੀਤ ਚੁੱਪ ਕਰ ਗਈ। ਅਗਲੇ ਦਿਨ ਸਵੇਰੇ ਹੀ ਜਗਤਾਰ ਬਲਵਿੰਦਰ ਨੂੰ ਲੈ ਕੇ ਆਪਣੇ ਆੜ੍ਹਤੀਏ ਕੋਲ ਚਲਾ ਗਿਆ। ਆੜ੍ਹਤੀਏ ਦਾ ਮੁੰਡਾ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਸੀ। ਉੱਥੋਂ ਹੋ ਕੇ ਬਲਵਿੰਦਰ ਆਪਣੇ ਦਫ਼ਤਰ ਜਾ ਕੇ ਨਾਲ ਦੇ ਮੁੰਡਿਆਂ ਨੂੰ ਸ਼ਹਿਰ ਕਿਰਾਏ 'ਤੇ ਘਰ ਲੈਣ ਬਾਰੇ ਦੱਸਿਆ ਤੇ ਕਿਹਾ, ਜੇ ਉਹਨਾਂ ਨੂੰ ਕਿਸੇ ਘਰ ਦਾ ਪਤਾ ਤਾਂ ਦਿਖਾ ਦੇਣ। ਨਾਲ ਹੀ ਉਹਨੇ ਅੱਜ ਤੋਂ ਲੈ ਕੇ ਪੰਜ ਛੁੱਟੀਆਂ ਦੀ ਅਰਜ਼ੀ ਪਾ ਦਿੱਤੀ। ਡੀਲਰ ਨੇ ਬਲਵਿੰਦਰ ਹੋਣਾਂ ਨੂੰ ਚਾਰ-ਪੰਜ ਘਰ ਦਿਖਾਏ। ਇੱਕ ਦੋ ਕਮਰਿਆਂ ਵਾਲਾ ਘਰ ਦਿਖਾਇਆ, ਜੋ ਕਿ ਵਿਕਾਊ ਸੀ। ਜਗਤਾਰ ਤੇ ਬਲਵਿੰਦਰ ਦੋਵਾਂ ਨੂੰ ਘਰ ਪਸੰਦ ਆ ਗਿਆ। ਨਵਾਂ ਬਣਿਆ ਹੋਇਆ ਸੀ। ਬਲਵਿੰਦਰ ਦੇ ਦਫ਼ਤਰ ਦੇ ਨੇੜੇ ਹੀ ਸੀ। ਜਗਤਾਰ ਨੇ ਜਦੋਂ ਬਲਵਿੰਦਰ ਨੂੰ ਪੁੱਛਿਆ, "ਭਾਜੀ, ਮੈਂ ਸੋਚਦਾ ਸੀ ਜੇ ਕਿਰਾਏ 'ਤੇ ਮਿਲ ਜਾਂਦਾ ਵਧੀਆ ਸੀ।" ਜਗਤਾਰ: "ਯਾਰ, ਤੇਰੇ ਕੋਲ ਕੋਈ ਕਮੀ ਆ? ਸ਼ਹਿਰ 'ਚ ਪ੍ਰਾਪਰਟੀ ਬਣਦੀ ਆ। ਕਿਰਾਇਆ ਵੀ ਇਹੋ ਜਿਹੇ ਘਰ ਦਾ ਸੱਤ ਸੌ ਤੋਂ ਘੱਟ ਨੀ ਹੋਣਾ। ਉਹ ਦੇਣ ਨਾਲੋਂ ਤਾਂ ਆਪਣਾ ਲੈਣਾ ਸਹੀ ਆ।" ਬਲਵਿੰਦਰ: "ਭਾਜੀ, ਮੈਂ ਕਿਹੜਾ ਥੋਤੋਂ ਬਗ਼ੈਰ ਕਿਸੇ ਹੋਰ ਨਾਲ ਸਲਾਹ ਕਰਨੀ ਆ। ਜਿਵੇਂ ਤੁਹਾਨੂੰ ਠੀਕ ਲੱਗਦਾ।" ਜਗਤਾਰ ਨੇ ਡੀਲਰ ਨੂੰ ਘਰ ਦੀ ਕੀਮਤ ਪੁੱਛੀ ਤਾਂ ਉਹਨੇ ਢਾਈ ਲੱਖ ਦੱਸੀ। ਜਗਤਾਰ ਨੇ ਡੀਲਰ ਨੂੰ ਸ਼ਾਮ ਆੜ੍ਹਤ ਦੀ ਦੁਕਾਨ 'ਤੇ ਆ ਕੇ ਸੌਦਾ ਕਰਾਉਣ ਨੂੰ ਕਿਹਾ।
ਉਦੋਂ ਤੱਕ ਸ਼ਾਮ ਹੋ ਗਈ ਸੀ। ਬਲਵਿੰਦਰ ਹੋਣੀਂ ਫਿਰ ਦਫ਼ਤਰ ਆ ਗਏ। ਜਗਤਾਰ ਚਾਹੁੰਦਾ ਸੀ ਕਿ ਬਲਵਿੰਦਰ ਦਫ਼ਤਰ ਜਾ ਕੇ ਆਪਣੇ ਜਾਣਕਾਰਾਂ ਤੋਂ ਘਰ ਦੀ ਕੀਮਤ ਬਾਰੇ ਪੁੱਛ ਲਵੇ। ਸਭ ਨੇ ਕੀਮਤ ਸਹੀ ਦੱਸੀ। ਦੋਵੇਂ ਜਾਣੇ ਮੁੜ ਕੇ ਆੜ੍ਹਤ ਦੀ ਦੁਕਾਨ 'ਤੇ ਆ ਗਏ। ਜਗਤਾਰ ਨੇ ਆ ਕੇ ਆੜ੍ਹਤੀਏ ਨੂੰ ਸਾਰੀ ਜ਼ਿੰਮੇਵਾਰੀ ਲੈਣ ਨੂੰ ਕਿਹਾ। ਆੜ੍ਹਤੀਏ ਦਾ ਮੁੰਡਾ ਜਾ ਕੇ ਮਕਾਨ ਮਾਲਕ ਨੂੰ ਲੈ ਆਇਆ। ਕਰਦੇ ਕਰਾਉਂਦੇ ਸੌਦਾ ਦੋ ਲੱਖ ਤੀਹ ਹਜ਼ਾਰ ਵਿੱਚ ਹੋ ਗਿਆ। ਬਲਵਿੰਦਰ ਨੇ ਪੰਜ ਸੌ ਰੁਪਈਏ ਸਾਈ ਫੜਾ ਕੇ ਮਕਾਨ ਮਾਲਕ ਨੂੰ ਅਗਲੇ ਹਫ਼ਤੇ ਵਿੱਚ ਦੋ ਤਿੰਨ ਦਿਨ ਵਿੱਚ ਹੀ ਰਜਿਸਟਰੀ ਕਰਾਉਣ ਦੀ ਬੇਨਤੀ ਕੀਤੀ। ਡੀਲਰ ਕਹਿੰਦਾ, ਮੈਂ ਸੋਮਵਾਰ ਨੂੰ ਸਾਰੀ ਤਿਆਰੀ ਕਰ ਲਵਾਂਗਾ, ਤੁਸੀਂ ਮੰਗਲਵਾਰ ਨੂੰ ਸਵੇਰੇ ਦਸ ਵਜੇ ਕਚਹਿਰੀਆਂ ਵਿੱਚ ਆ ਜਾਇਓ। ਜਗਤਾਰ ਨੇ ਹਾਂ ਕਰ ਦਿੱਤੀ ਤੇ ਘਰ ਨੂੰ ਆ ਗਏ।